ਆਪਾਂ ਜੁੜਦੇ ਆ ਰਹੇ ਹਾਂ। ਪਿੱਛੇ ਆਪਾਂ ਨੇ ਸੋਹਿਲਾ ਸਾਹਿਬ ਜੀ ਦੀ ਬਾਣੀ ਸਰਵਣ ਕੀਤੀ, ਜਪਜੀ ਸਾਹਿਬ ਨੂੰ ਸਰਵਣ ਕਰਕੇ ਆਏ ਆ। ਪਿਆਰ ਵਾਲਿਓ, ਸ੍ਰੀ ਰਾਗ ਅੱਜ ਤੋਂ ਸ਼ੁਰੂ ਹੋਣਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਹਿਲਾ ਰਾਗ ਹੈ। ਪਾਤਸ਼ਾਹ ਜੀ ਫਰਮਾਨ ਕਰ ਰਹੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਰੱਬ ਪ੍ਰਮਾਤਮਾ ਇੱਕ ਹੈ, ਉਹ ਵਾਹਿਗੁਰੂ ਇੱਕ ਹੈ, ਜਿਹੜਾ ਗੁਰੂ ਦੀ ਕਿਰਪਾ ਸਦਕਾ ਸਾਨੂੰ ਪ੍ਰਾਪਤ ਹੁੰਦਾ ਹੈ। ਉਹਦੀ ਬਖਸ਼ਿਸ਼ ਹੁੰਦੀ ਹੈ ਤਾਂ ਉਹਦੇ ਤੱਕ ਪਹੁੰਚਿਆ ਜਾ ਸਕਦਾ ਹੈ। ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਸ੍ਰੀ ਰਾਗ ਦੇ ਹੇਠ ਬਾਣੀ ਹੈ ਪਿਆਰ ਵਾਲਿਓ। ਪਹਿਲਾ ਰਾਗ ਹੈ, ਇਕੱਤੀ ਰਾਗਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਇਕੱਤੀ ਰਾਗ ਨੇ। ਪਹਿਲਾ ਰਾਗ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ, ਜਿਹੜਾ ਪਹਿਲੇ ਪਹਿਰ, ਰਾਤ ਦੇ ਪਹਿਲੇ ਪਹਿਰ ਗਾਣ ਦੀ ਤਰਤੀਬ ਹੈ ਇਹਦੀ। ਆਖਰ ਦੇ ਵਿੱਚ ਜੈਜਾਵੰਤੀ ਰਾਗ ਆਉਣਾ ਹੈ, ਜਿਹੜਾ ਚਾਨਣ ਦੇ ਵਿੱਚ ਗਾਇਆ ਜਾਂਦਾ ਹੈ। ਗੁਰਬਾਣੀ ਸਾਨੂੰ ਹਨੇਰੇ ਤੋਂ ਚਾਨਣ ਦੇ ਵਿੱਚ ਲੈ ਕੇ ਆ ਰਹੀ ਹੈ। ਸਮਝਣ ਦੀ ਕੋਸ਼ਿਸ਼ ਕਰਿਓ, ਸਾਡੀ ਜ਼ਿੰਦਗੀ ਦੇ ਵਿੱਚ ਅਗਿਆਨਤਾ ਦਾ ਹਨੇਰਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਹਨੇਰਾ ਹੈ। ਇਹ ਹਨੇਰੇ ਦੇ ਵਿੱਚੋਂ ਸਤਿਗੁਰਾਂ ਨੇ ਸਾਨੂੰ ਗਿਆਨ ਦੇ ਚਾਨਣ ਵੱਲ ਨੂੰ ਲੈ ਕੇ ਜਾਣਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਗਿਆਨ ਦਾ ਚਾਨਣ ਹੋਣਾ ਹੈ। ਇੱਥੇ ਪਾਤਸ਼ਾਹ ਜੀ ਰਾਗ ਸ੍ਰੀ ਰਾਗ ਮਹੱਲਾ ਪਹਿਲਾ, ਅੱਖਰਾਂ ਦੇ ਵਿੱਚ ਵੀ ਪਹਿਲਾ ਲਿਖਦੇ ਨੇ, ਗਿਣਤੀ ਦਾ ਵੀ ਪਹਿਲਾ ਹੈ। ਇਹਦਾ ਅਰਥ ਹੈ ਕਿ ਅਸੀਂ ਇਹਨੂੰ ਪਹਿਲਾ ਪਿਆਰ ਵਾਲੇ ਪੜ੍ਹਨਾ ਹੈ, ਪਹਿਲਾ ਪੜ੍ਹਨਾ ਹੈ। ਜਿਹੜੇ ਗੁਰਬਾਣੀ ਪੜ੍ਹਦੇ ਨੇ ਉਹ ਧਿਆਨ ਦੇਣ। ਅੱਖਰਾਂ ਦੇ ਵਿੱਚ ਵੀ ਪਹਿਲਾ ਲਿਖਿਆ, ਪੱਪਾ ਹਾਹਾ ਸਿਹਾਰੀ ਲੱਲਾ ਫਿਰ ਕੰਨਾ, ਪਹਿਲਾ ਲਿਖਿਆ। ਉਸ ਤੋਂ ਬਾਅਦ ਗਿਣਤੀ ਦਾ ਵੀ ਲਿਖ ਦਿੱਤਾ ਪਾਤਸ਼ਾਹ ਜੀ ਨੇ ਤੇ ਸਾਨੂੰ ਸਾਨੂੰ ਸੰਬੋਧਿਤ ਕਰ ਦਿੱਤਾ, ਸਾਨੂੰ ਹੁਕਮ ਕਰ ਦਿੱਤਾ ਕਿ ਇਹਨੂੰ ਪਹਿਲਾ ਪੜ੍ਹਨਾ। ਇਹ ਸ਼ਬਦ ਆਪਾਂ ਸ਼ਰਵਣ ਕਰਾਂਗੇ ਸ੍ਰੀ ਰਾਗ ਦਾ। ਇਹਦੇ ਵਿੱਚ ਸਤਿਗੁਰਾਂ ਨੇ ਸਾਨੂੰ ਮਾਇਆ ਬਾਰੇ ਦੱਸਿਆ। ਮਾਇਆ ਦੇ ਬੜੇ ਰੂਪ ਨੇ, ਬਹੁਤ ਕੁਝ ਹੈ। ਤੇ ਇਕੱਲੀ ਪੈਸੇ ਨੂੰ ਤੁਸੀਂ ਮਾਇਆ ਨਹੀਂ ਕਹਿ ਸਕਦੇ, ਧਨ ਨੂੰ ਤੁਸੀਂ ਮਾਇਆ ਨਹੀਂ ਕਹਿ ਸਕਦੇ। ਪਾਤਸ਼ਾਹ ਜੀ ਤੇ ਕਹਿੰਦੇ ਨੇ, ਜਿਹੜੀ ਤੇਰੇ ਮਨ ਨੂੰ ਆਪਣੇ ਵੱਲ ਖਿੱਚ ਲਵੇ ਤੇ ਤੈਨੂੰ ਗੁਰੂ ਤੋਂ ਤੇ ਰੱਬ ਤੋਂ ਤੋੜ ਦੇਵੇ, ਉਹੀ ਚੀਜ਼ ਮਾਇਆ। ਜਿਹੜੀ ਤੇਰੇ ਮਨ ਨੂੰ ਆਪਣੇ ਵੱਲ ਖਿੱਚਦੀ ਹੈ, ਤੈਨੂੰ ਗੁਰੂ ਤੋਂ ਤੋੜਦੀ ਹੈ, ਤੈਨੂੰ ਰੱਬ ਤੋਂ ਤੋੜਦੀ ਹੈ, ਉਹ ਮਾਇਆ ਹੈ। ਇਸ ਸ਼ਬਦ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਚਾਰ ਤਰ੍ਹਾਂ ਦੀ ਮਾਇਆ ਸਾਨੂੰ ਵਿਖਾ ਰਹੇ ਨੇ। ਉਹ ਕਿਹੜੀ ਹੈ? ਜੜ ਹੈ, ਚੇਤਨ ਹੈ, ਈਸ਼ਵਰੀ ਮਾਇਆ ਹੈ ਤੇ ਚੌਥੀ ਜਿਹੜੀ ਹੈ ਰਾਜਸੀ ਮਾਇਆ। ਜੜ ਕਿਹੜੀ ਹੈ? ਜੜ ਉਹ ਹੈ ਜਿਹੜੀ ਮਾਇਆ ਆਪਣੇ ਸਥਾਨ ਤੋਂ ਹਿਲਦੀ ਨਹੀਂ, ਉਹ ਜੜ ਹੈ।
ਹਿਲਦੀ ਨਹੀਂ, ਫੇਰ ਵੀ ਸਾਡੇ ਮਨ ਤੇ ਪ੍ਰਭਾਵ ਪਾ ਦਿੰਦੀ। ਆਪਾਂ ਜਾ ਰਹੇ ਹਾਂ, ਕੋਈ ਸੜਕ ਤੋਂ ਜਾ ਰਹੇ ਹਾਂ, ਸਾਹਮਣੇ ਬਹੁਤ ਸੋਹਣਾ ਕਿਸੇ ਦਾ ਘਰ ਬਣਿਆ ਹੈ, ਬਹੁਤ ਸੋਹਣੀ ਕੋਠੀ ਬਣੀ ਹੈ ਤੇ ਸਾਡੇ ਮਨ ਦੇ ਵਿੱਚ ਸਿਮਰਨ ਚੱਲ ਰਿਹਾ ਹੈ। ਧਿਆਨ ਦੇਣਾ, ਸਾਡੇ ਮਨ ਦੇ ਵਿੱਚ ਸਿਮਰਨ ਚੱਲ ਰਿਹਾ, ਰੱਬ ਦੀਆਂ ਗੱਲਾਂ ਚੱਲ ਰਹੀਆਂ, ਸਾਹਮਣੇ ਬਹੁਤ ਸੋਹਣੀ ਕੋਠੀ ਆ ਗਈ, ਇੱਕਦਮ ਸਾਡਾ ਧਿਆਨ ਉਹਦੇ ਵੱਲ ਚਲਾ ਗਿਆ ਤੇ ਇਧਰੋਂ ਟੁੱਟ ਗਿਆ। ਇਹ ਮਾਇਆ ਨੇ ਤੁਹਾਨੂੰ ਆਪਣੇ ਵੱਲ ਖਿੱਚ ਲਿਆ, ਇਹ ਜੜ ਮਾਇਆ ਹੈ। ਸੋਹਣੀ ਗੱਡੀ ਸਾਹਮਣੇ ਖੜੀ, ਅਸੀਂ ਤੁਰੇ ਜਾ ਰਹੇ ਹਾਂ, ਸਾਡੇ ਅੰਦਰ ਸਿਮਰਨ ਚੱਲ ਰਿਹਾ, ਸਾਡਾ ਧਿਆਨ ਇੱਕਦਮ ਇਧਰੋਂ ਟੁੱਟ ਗਿਆ ਤੇ ਗੱਡੀ ਵੱਲ ਚਲਾ ਗਿਆ। ਇਹ ਵੀ ਮਾਇਆ ਨੇ ਆਪਣੇ ਵੱਲ ਤੁਹਾਨੂੰ ਖਿੱਚ ਲਿਆ। ਇਹ ਜੜ ਮਾਇਆ ਹੈ ਜਿਹੜੀ ਆਪਣੇ ਸਥਾਨ ਤੋਂ ਹਿਲਦੀ ਨਹੀਂ, ਪਰ ਸਾਡੇ ਮਨ ਨੂੰ ਆਪਣੇ ਵੱਲ ਖਿੱਚ ਲੈਂਦੀ ਹੈ, ਸਾਨੂੰ ਰੱਬ ਤੋਂ ਤੋੜ ਦਿੰਦੀ ਹੈ, ਪਰਮਾਤਮਾ ਤੋਂ ਤੋੜ ਦਿੰਦੀ ਹੈ। ਦੂਜੀ ਹੈ ਚੇਤਨ। ਚੇਤਨ ਕੀ ਹੈ? ਇਸਤਰੀ ਲਈ ਪੁਰਖ ਹੈ, ਪੁਰਖ ਲਈ ਇਸਤਰੀ ਹੈ। ਹੱਦ ਤੋਂ ਜ਼ਿਆਦਾ ਕਿਸੇ ਦੇ ਨਾਲ ਪ੍ਰੇਮ ਕਰਨਾ, ਉਹਦੇ ਨਾਲ ਪ੍ਰੀਤ ਕਰਨੀ, ਉਹਦੇ ਮੋਹ ਦੇ ਵਿੱਚ ਫਸ ਜਾਣਾ, ਇਹ ਚੇਤਨ ਮਾਇਆ ਦੀ ਨਿਸ਼ਾਨੀ ਹੈ। ਇਹਦੇ ਵਿੱਚ ਸਭ ਕੁਝ ਆ ਜਾਂਦਾ ਹੈ। ਤੀਜੀ ਆ ਗਈ ਈਸ਼ਵਰੀय ਮਾਇਆ। ਈਸ਼ਵਰੀय ਮਾਇਆ ਕੀ ਹੈ? ਜਦੋਂ ਅਸੀਂ ਭਗਤੀ ਦੇ ਮਾਰਗ ਤੇ ਚੱਲਦੇ ਹਾਂ, ਉਸ ਰੱਬ ਵਾਲੀ ਬੰਦਗੀ ਦੇ ਮਾਰਗ ਤੇ ਚੱਲਦੇ ਹਾਂ, ਸਾਨੂੰ ਬੜਾ ਕੁਝ ਮਿਲਦਾ ਹੈ ਪਿਆਰ ਵਾਲੇ। ਦੌਲਤ ਵੀ ਤੁਹਾਨੂੰ ਮਿਲੇਗੀ, ਉੱਥੇ ਰਿੱਧੀਆਂ ਸਿੱਧੀਆਂ ਸਭ ਕੁਝ ਤੁਹਾਨੂੰ ਮਿਲੇਗਾ। ਦੁਨਿਆਵੀ ਲੋਕ ਕੀ ਕਰਦੇ ਨੇ ਜ਼ਿਆਦਾਤਰ, ਜਿਹੜੇ ਭਗਤੀ ਦੇ ਮਾਰਗ ਤੇ ਤੁਰਦੇ ਨੇ, ਜਾਂ ਤੇ ਦੌਲਤ ਤੱਕ ਉੱਥੇ ਹੀ ਖਲੋ ਜਾਂਦੇ ਨੇ ਜਾਂ ਰਿੱਧੀਆਂ ਸਿੱਧੀਆਂ ਤੱਕ ਖਲੋ ਜਾਂਦੇ ਨੇ। ਕੋਈ ਵਿਰਲਾ ਹੈ ਜਿਹੜਾ ਅੱਗੇ ਤੱਕ ਪਹੁੰਚਦਾ ਹੈ। ਉਹ ਇਹਨਾਂ ਦੇ ਵਿੱਚ ਫਸ ਕੇ ਉੱਥੇ ਹੀ ਰਹਿ ਜਾਂਦੇ ਨੇ। ਜਿਨ੍ਹਾਂ ਨੂੰ ਰਿੱਧੀਆਂ ਸਿੱਧੀਆਂ ਮਿਲ ਗਈਆਂ, ਜਿਨ੍ਹਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਅੱਗੇ ਕੀ ਹੋਣਾ ਹੈ, ਸਾਡੇ ਅੰਦਰ ਦੀਆਂ ਗੱਲਾਂ ਜਾਣਨ ਲੱਗ ਗਏ। ਕਈ ਲੋਕ ਇਹਨਾਂ ਦੇ ਵਿੱਚ ਹੀ ਉਲਝ ਕੇ ਰਹਿ ਜਾਂਦੇ ਨੇ, ਉਹਨਾਂ ਤੇ ਇੰਨਾ ਪ੍ਰਭਾਵ ਇਹਨਾਂ ਰਿੱਧੀਆਂ ਸਿੱਧੀਆਂ ਦਾ ਪੈ ਜਾਂਦਾ ਹੈ, ਉਹ ਫਿਰ ਰੱਬ ਨੂੰ ਭੁੱਲ ਜਾਂਦੇ ਨੇ। ਇਹ ਈਸ਼ਵਰੀय ਮਾਇਆ ਹੈ। ਹੁਣ ਆਖਰ ਦੇ ਵਿੱਚ ਆ ਗਈ ਰਾਜਸੀ ਮਾਇਆ। ਰਾਜਸੀ ਮਾਇਆ ਕੀ ਹੈ? ਅਸੀਂ ਨਿਤਨੇਮ ਕਰ ਰਹੇ ਹਾਂ, ਅਸੀਂ ਬਾਣੀ ਪੜ੍ਹ ਰਹੇ ਹਾਂ, ਰੱਬ ਦੇ ਨਾਲ ਸਾਡੀ ਲਿਵ ਜੁੜੀ ਹੋਈ ਹੈ। ਕੋਈ ਪਹੁੰਚਿਆ ਹੋਇਆ ਬੰਦਾ ਜਿਹੜਾ ਚੰਗੀ ਕੁਰਸੀ ਤੇ ਚੰਗੀ ਪੋਜੀਸ਼ਨ ਤੇ ਮੰਤਰੀ ਹੈ, ਪ੍ਰਧਾਨ ਮੰਤਰੀ ਹੈ, ਜਾਂ ਉਹਦਾ ਕੋਈ ਆਗੂ ਹੈ ਅੱਗੇ, ਉਹ ਆ ਕੇ ਸਾਨੂੰ ਮੈਸੇਜ ਦਿੰਦਾ ਹੈ, ਆਵਾਜ਼ ਮਾਰਦਾ ਹੈ, ਜਾਂ ਸਾਨੂੰ ਕੋਈ ਚੰਗਾ ਪਦ ਪ੍ਰਾਪਤ ਹੋ ਜਾਂਦਾ ਹੈ ਤੇ ਅਸੀਂ ਨਿਤਨੇਮ ਤੋਂ ਵੀ ਟੁੱਟ ਗਏ, ਗੁਰਬਾਣੀ ਤੋਂ ਵੀ ਟੁੱਟ ਗਏ, ਸਿਮਰਨ ਤੋਂ ਵੀ ਟੁੱਟ ਗਏ। ਇਹ ਰਾਜਸੀ ਮਾਇਆ ਹੈ। ਇਹਦਾ ਹੀ ਜ਼ਿਕਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਹੋਣਾ ਹੈ। ਮੋਤੀ ਤੈ ਮੰਦਰ ਉਸਰੈ, ਰਤਨੀ ਤੈ ਹੋਏ ਜੜਾਓ, ਕਸਤੂਰ ਕੁੰਭੂ ਅਗਰ ਚੰਦਨ ਲੇਪ ਆਵੈ ਚਾਉ, ਮਤ ਦੇਖ ਫੂਲਾਂ ਵਿਸਰੈ।
ਤੇਰਾ ਚਿੱਤ ਨਾ ਆਵੈ ਨਾਉ। ਐ ਭਾਈ, ਤੈਨੂੰ ਬੜਾ ਕੁਝ ਭਾਵੇਂ ਸੰਸਾਰ ਦੇ ਵਿੱਚ ਪ੍ਰਾਪਤ ਹੋ ਜਾਵੇ। ਇੱਥੇ ਬੇਨਤੀ ਕਰ ਰਹੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ 'ਚ, ਉਸ ਰੱਬ ਦੇ ਚਰਨਾਂ 'ਚ ਕਿ ਪਾਤਸ਼ਾਹ ਜੀ, ਭਾਵੇਂ ਮੇਰੇ ਕੋਲ ਮੋਤੀਆਂ ਦਾ ਮੰਦਰ, ਮੰਦਰ ਕਹਿੰਦੇ ਨੇ ਘਰ ਨੂੰ, ਮੋਤੀਆਂ ਦੀਆਂ ਇੱਟਾਂ ਦੇ ਨਾਲ ਮੈਂ ਆਪਣਾ ਸੋਹਣਾ ਘਰ ਬਣਾ ਲਵਾਂ, ਇੱਟਾਂ ਦੀ ਥਾਂ ਤੇ ਮੋਤੀਆਂ ਦਾ ਘਰ ਹੋਵੇ, ਰਤਨੀ ਤੈ ਹੋਏ ਜੜਾਊ, ਉਹਦੇ ਉੱਤੇ ਸੀਮਿੰਟ ਦੀ ਥਾਂ ਤੇ ਰਤਨਾਂ ਦੀ ਮੈਂ ਲਪਾਈ ਕਰ ਦੇਵਾਂ, ਉਹਦੀਆਂ ਕੰਧਾਂ ਨੂੰ ਮੈਂ ਰਤਨਾਂ ਦੇ ਨਾਲ ਲੇਪ ਦੇਵਾਂ, ਰਤਨਾਂ ਨੂੰ ਜੜ ਦੇਵਾਂ। ਕਸਤੂਰ, ਕਸਤੂਰੀ, ਕੁੰਗੂ ਕਹਿੰਦੇ ਨੇ ਚੰਦਨ ਨੂੰ, ਕਸਤੂਰੀ ਦੇ ਨਾਲ, ਚੰਦਨ ਦੇ ਨਾਲ। ਅਗਰ ਕਹਿੰਦੇ ਨੇ, ਅਗਰ ਇੱਕ ਤਰ੍ਹਾਂ ਦੀ ਲੱਕੜ ਹੈ ਪਿਆਰ ਵਾਲੀ, ਇਹਦੀ ਗੰਢਾਂ ਦੇ ਵਿੱਚ ਬਹੁਤ ਸੁਗੰਧੀ ਹੁੰਦੀ ਹੈ, ਜਿੰਨੀ ਤੁਸੀਂ ਘਸੋਗੇ ਉਨੀ ਜ਼ਿਆਦਾ ਇਹਨੇ ਸੁਗੰਧੀ ਦੇਣੀ ਹੈ, ਇੱਕ ਤਰ੍ਹਾਂ ਦੀ ਲੱਕੜੀ ਹੈ। ਚੰਦਨ ਦੇ ਨਾਲ, ਕਸਤੂਰੀ ਦੇ ਨਾਲ ਮੈਂ ਆਪਣੀਆਂ ਕੰਧਾਂ ਨੂੰ ਲਿਪ ਦੇਵਾਂ। ਕੁੰਗੂ ਕਹਿੰਦੇ ਨੇ ਕੇਸਰ ਨੂੰ, ਪਿਆਰ ਵਾਲੇ ਮਾਫ ਕਰਨਾ, ਕੇਸਰ ਹੁੰਦਾ ਹੈ, ਕੇਸਰ ਦੇ ਨਾਲ, ਕਸਤੂਰੀ ਦੇ ਨਾਲ, ਚੰਦਨ ਦੇ ਨਾਲ ਮੈਂ ਆਪਣੀਆਂ ਕੰਧਾਂ ਲਿਪ ਦੇਵਾਂ। ਪਰ ਪਾਤਸ਼ਾਹ ਜੀ, ਇੰਨਾ ਕੁਝ ਵੀ ਮੈਨੂੰ ਪ੍ਰਾਪਤ ਹੋ ਜਾਵੇ, ਪਰ ਪਾਤਸ਼ਾਹ ਜੀ ਤੇਰੇ ਚਰਨਾਂ 'ਚ ਬੇਨਤੀ ਹੈ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਮੈਂ ਇਹ ਸਾਰਾ ਕੁਝ ਵੇਖ ਕੇ, ਇਹ ਸਾਰਾ ਕੁਝ ਪ੍ਰਾਪਤ ਕਰਕੇ ਵੀ ਤੈਨੂੰ ਨਾ ਭੁੱਲਾਂ, ਤੂੰ ਮੇਰੇ ਮਨ ਤੋਂ ਨਾ ਵਿਸਰੇ। ਸੰਸਾਰ ਵਿੱਚ ਰਹਿੰਦੇ ਬੰਦਾ ਬੜਾ ਕੁਝ ਪ੍ਰਾਪਤ ਕਰਦਾ ਹੈ ਪਿਆਰ ਵਾਲੇ, ਬਹੁਤ ਹੀ ਧਨ ਵੀ ਪ੍ਰਾਪਤ ਹੋ ਜਾਂਦਾ ਹੈ, ਦੌਲਤ ਵੀ ਮਿਲ ਜਾਂਦੀ ਹੈ, ਬੜਾ ਕੁਝ ਪ੍ਰਾਪਤ ਹੋ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ ਪ੍ਰਾਪਤ ਕਰ, ਮਨਾਹੀ ਨਹੀਂ ਹੈ, ਗੁਰਬਾਣੀ ਦੇ ਵਿੱਚ ਮਾਇਆ ਦੀ ਵਿਆਖਿਆ ਹੈ। ਪਰ ਇੱਥੇ ਪਾਤਸ਼ਾਹ ਜੀ ਇਹ ਕਹਿ ਰਹੇ ਨੇ, ਮਾਇਆ ਤੈਨੂੰ ਪ੍ਰਾਪਤ ਹੋ ਗਈ, ਗੁਰੂ ਦਾ ਹੱਥ ਤੇਰੇ ਸਿਰ ਤੇ ਹੈ, ਤੇਰੀ ਝੋਲੀ ਸਤਿਗੁਰਾਂ ਨੇ ਭਰ ਦਿੱਤੀ, ਪਰ ਇਹ ਨਾ ਹੋਏ ਕਿ ਦਾਤ ਪਿਆਰੀ ਵਿਸਰਿਆ ਦਾਤਾਰਾ। ਕਿ ਤੈਨੂੰ ਮਿਲ ਬੜਾ ਕੁਝ ਗਿਆ ਹੈ, ਤੇਰੇ ਕੋਲ ਬੜਾ ਕੁਝ, ਉਹਦੇ ਚੱਕਰਾਂ 'ਚ ਇੰਨਾ ਨਾ ਪਵੀਂ ਕਿ ਰੱਬ ਪਰਮਾਤਮਾ ਤੈਨੂੰ ਭੁੱਲ ਜਾਵੇ। ਇੱਥੇ ਸਤਿਗੁਰਾਂ ਨੇ ਇੰਨੀ ਉੱਚੀ ਗੱਲ ਕਰ ਦਿੱਤੀ ਕਿ ਮੋਤੀਆਂ ਦਾ ਘਰ ਹੋਵੇ ਤੇ ਕੰਧਾਂ ਦੇ ਉੱਤੇ ਵੀ ਰਤਨ ਜਿਹੜੇ ਨੇ ਉਹ ਜੜੇ ਹੋਣ, ਕਸਤੂਰ ਕੁੰਗੂ ਅਗਰ ਚੰਦਨ ਲੇਪ ਆਵੈ ਚਾਉ, ਕਸਤੂਰੀ ਦਾ ਲੇਪ ਹੋਵੇ, ਚੰਦਨ ਦਾ ਲੇਪ ਹੋਵੇ, ਕੇਸਰ ਦਾ ਲੇਪ ਹੋਵੇ, ਇੰਨੀਆਂ ਖੁਸ਼ਬੂਆਂ ਹੋਣ। ਪਰ ਪਾਤਸ਼ਾਹ ਜੀ ਇਹ ਸਾਰਾ ਕੁਝ ਜੇ ਪ੍ਰਾਪਤ ਹੋ ਵੀ ਜਾਵੇ ਤੇ ਕਿਰਪਾ ਕਰੀ ਤੇਰਾ ਨਾਂ ਅੰਦਰੋਂ ਨਾ ਮੈਂ ਭੁੱਲਾਂ, ਤੂੰ ਨਾ ਮੇਰੇ ਤੋਂ ਵਿਸਰੇ। ਪਾਤਸ਼ਾਹ ਜੀ ਕਹਿੰਦੇ ਨੇ ਇਹ ਮਾਇਆ ਵੀ ਪਿਆਰ ਵਾਲੀ ਜੜ ਮਾਇਆ ਹੈ। ਇਹ ਜਿਹੜੀ ਸਮਝਾਈ ਹੈ ਨਾ ਪਾਤਸ਼ਾਹ ਜੀ ਨੇ, ਘਰ ਕੀ ਹੈ? ਜੜ ਹੈ, ਉਹ ਚੱਲ ਨਹੀਂ ਸਕਦਾ, ਇੱਕ ਥਾਂ ਤੇ ਖਲੋਤਾ ਹੈ। ਇਹ ਜੜ ਮਾਇਆ ਦੀ ਪਰਿਭਾਸ਼ਾ ਸਾਨੂੰ ਦੇ ਦਿੱਤੀ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਹਰ ਬਿਨ ਜਿਉ ਜਲ ਬਲ ਜਾਉ। ਰੱਬ ਦੇ ਨਾਮ ਤੋਂ ਬਿਨਾਂ ਕੀ ਹਾਲ ਹੁੰਦਾ ਹੈ? ਅੰਦਰ ਸੜਦਾ ਹੈ, ਜ਼ਿੰਦਗੀ ਸੜਦੀ ਹੈ, ਕੀਮਤੀਆਂ ਸਵਾਸਾਂ ਖਤਮ ਹੋ ਜਾਂਦੀਆਂ ਨੇ। ਇਹ ਕਿੱਥੋਂ ਪਤਾ ਲੱਗਣਾ ਹੈ? ਪਾਤਸ਼ਾਹ ਜੀ ਕਹਿੰਦੇ ਨੇ ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਮੈਂ ਆਪਣੇ ਗੁਰੂ ਨੂੰ ਪੁੱਛਿਆ ਹੈ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਪੁੱਛਿਆ।
ਉਹਨੇ ਮੈਨੂੰ ਦੱਸਿਆ ਕਿ ਜੇ ਤੂੰ ਰੱਬ ਦਾ ਨਾਮ ਭੁਲਾ ਦੇਵੇਗਾ, ਉਹਨੂੰ ਵਿਸਾਰ ਲਵੇਗਾ ਤੇ ਅੰਦਰੋਂ ਸੜੇਗਾ, ਅੰਦਰੋਂ ਤੇਰੀ ਕਹਾਣੀ ਖਤਮ ਹੋਣੀ ਹੈ ਜ਼ਿੰਦਗੀ ਦੀ, ਹੋਰ ਕੋਈ ਥਾਂ ਨਹੀਂ ਜਿੱਥੇ ਤੂੰ ਜਾ ਕੇ ਸਾਰਾ ਕੁਝ ਪੁੱਛ ਸਕੇ। ਗੁਰੂ ਨੇ ਤੈਨੂੰ ਸਮਝਾਉਣਾ ਹੈ। ਫਿਰ ਠਹਿਰਾਓ ਦੇ ਕੇ ਕਹਿੰਦੇ ਨੇ, ਧਰਤੀ ਤਾ ਹੀਰੇ ਲਾਲ ਜੜਦੇ, ਪਲੰਗ ਲਾਲ ਜੜਾਊ। ਹੁਣ ਦੂਜੀ ਮਾਇਆ ਚੇਤਨ ਮਾਇਆ ਆ ਗਈ ਹੈ ਪਿਆਰ ਵਾਲੀ। ਦੂਜੀ ਮਾਇਆ ਦੀ ਗੱਲ ਕਰਨੀ। ਧਰਤੀ ਤੇ ਧਰਤੀ ਮੈਂ ਹੀਰਿਆਂ ਦੇ ਨਾਲ ਜੜ ਦੇਵਾਂ, ਫਰਸ਼ ਆਪਣਾ ਹੀਰਿਆਂ ਦੇ ਨਾਲ ਜੜ ਦੇਵਾਂ। ਘਰ ਬਣਾ ਲਿਆ ਮੋਤੀਆਂ ਦਾ, ਰਤਨਾਂ ਦਾ ਘਰ ਬਣ ਗਿਆ। ਉਸ ਤੋਂ ਬਾਅਦ ਥੱਲੇ ਧਰਤੀ ਦੀ ਗੱਲ ਆ ਗਈ। ਪਾਤਸ਼ਾਹ ਜੀ ਕਹਿੰਦੇ ਨੇ ਧਰਤੀ ਹੀਰਿਆਂ ਦੇ ਨਾਲ ਜੜ ਦਿੱਤੀ, ਪਲੰਗ ਲਾਲ ਜੜਾਓ। ਪਲੰਗ ਕਹਿੰਦੇ ਨੇ ਮੰਜਾ ਨੂੰ, ਬਿਸਤਰਾ ਜਿਹੜਾ ਹੈ ਮੇਰਾ ਲਾਲਾਂ ਦੇ ਨਾਲ ਜੜ ਜਾਵੇ, ਮੈਂ ਲਾਲ ਉਹਦੇ ਤੇ ਜੜ ਦਵਾਂ। ਮੋਹਣੀ ਮੁਖ ਮਣੀ ਸੋਹੈ ਕਰੇ ਰੰਗ ਪਸਾਉ। ਮੋਹਣੀ ਮਨ ਨੂੰ ਮੋਹ ਲੈਣ ਵਾਲੀ ਇਸਤਰੀ, ਉਹ ਭਾਵੇਂ ਮੇਰੇ ਕੋਲ ਹੋਵੇ। ਪਾਤਸ਼ਾਹ ਜੀ ਕਹਿੰਦੇ ਨੇ ਮਤ ਦੇਖ ਭੁੱਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾ। ਪਾਤਸ਼ਾਹ ਜੀ ਮੈਂ ਉਹਦੇ ਵਿੱਚ ਇੰਨਾ ਖੱਚਤ ਨਾ ਹੋ ਜਾਵਾਂ ਕਿ ਮੈਂ ਤੈਨੂੰ ਭੁੱਲ ਜਾਵਾਂ। ਅਰਦਾਸ ਦੇ ਵਚਨ ਨੇ ਸਾਰੇ, ਅਰਦਾਸ ਕਰਿਆ ਕਰੋ, ਸਾਡੇ ਕੋਲ ਬੜਾ ਕੁਝ ਹੈ, ਪਰ ਪਾਤਸ਼ਾਹ ਜੀ ਕਿਰਪਾ ਕਰੀ ਇਹਨਾਂ ਵਿੱਚ ਅਸੀਂ ਇੰਨੇ ਖੱਚਤ ਨਾ ਹੋਈਏ ਕਿ ਤੇਰਾ ਨਾਂ ਅਸੀਂ ਭੁੱਲ ਜਾਈਏ, ਤੇਰਾ ਸ਼ੁਕਰਾਨਾ ਕਰਨਾ ਭੁੱਲ ਜਾਈਏ, ਤੇਰਾ ਧੰਨਵਾਦ ਕਰਨਾ ਭੁੱਲ ਜਾਈਏ। ਫਿਰ ਪਾਤਸ਼ਾਹ ਜੀ ਤੀਜੀ ਮਾਇਆ ਦੀ ਗੱਲ ਹੁਣ ਕਰਨਗੇ। ਈਸ਼ਵਰੀ ਮਾਇਆ ਜਿਹੜੀ ਆਪਾਂ ਨੇ ਸਰਵਣ ਕੀਤੀ। ਸਿੱਧ ਹੋਆ ਸਿੱਧ ਲਾਈ ਰਿੱਧ ਆਖਾਂ ਆਓ। ਐ ਪਾਤਸ਼ਾਹ ਜੀ ਮੈਂ ਸਿੱਧ ਹੋ ਜਾਵਾਂ, ਸਿੱਧੀ ਪ੍ਰਾਪਤ ਕਰ ਲਵਾਂ, ਰਿੱਧੀਆਂ ਸਿੱਧੀਆਂ ਦਾ ਮੈਂ ਮਾਲਕ ਬਣ ਜਾਵਾਂ, ਸਾਰੇ ਮੈਨੂੰ ਰਿੱਧ ਰਿੱਧੀਆਂ ਸਿੱਧੀਆਂ ਦਾ ਮਾਲਕ ਆਖਣ। ਹੁਣ ਆਪਾਂ ਵੀ ਕਈ ਸੰਤਾਂ ਨੂੰ ਕਹਿ ਦਿੰਦੇ ਹਾਂ, ਕੁਝ ਪ੍ਰਾਪਤੀ ਉਹਨਾਂ ਨੂੰ ਹੋ ਜਾਂਦੀ, ਆਪਾਂ ਸੰਤ ਕਹਿਣਾ ਸ਼ੁਰੂ ਕਰ ਦਿੰਦੇ ਹਾਂ, ਉਲਝ ਜਾਂਦੇ ਨੇ ਉਹ ਰਿੱਧੀਆਂ ਸਿੱਧੀਆਂ ਦੇ ਚੱਕਰ 'ਚ, ਅੱਗੇ ਕਦਮ ਨਹੀਂ ਪੁੱਟਦੇ, ਉੱਥੇ ਠਹਿਰ ਜਾਂਦੇ ਨੇ। ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਪਿਆਰ ਵਾਲੇ ਬੜਾ ਕੁਝ ਹੈ ਗੁਰਬਾਣੀ ਦੇ ਵਿੱਚ, ਤਾਕਤ ਹੈ। ਇਹ ਨਹੀਂ ਕਿ ਤਾਕਤ ਨਹੀਂ ਹੈ ਗੁਰਬਾਣੀ 'ਚ, ਬੜੀ ਤਾਕਤ ਹੈ, ਪਰ ਪਾਤਸ਼ਾਹ ਜੀ ਨੇ ਕਦੇ ਵੀ ਇਹਨੂੰ ਖੋਲ ਕੇ ਸਾਨੂੰ ਨਹੀਂ ਵਿਖਾਇਆ। ਸਿੱਖ ਸਿੱਖ ਨੂੰ ਇਧਰਲੇ ਪਾਸੇ ਨਹੀਂ ਤੋਰਿਆ, ਪਰ ਇਹ ਤਾਕਤ ਵਰਤਦੀ ਹੈ। ਤਾਕਤ ਉਦੋਂ ਵੀ ਵਰਤਦੀ ਹੈ ਜਦੋਂ ਸਿਰ ਤੇ ਆਰਾ ਚੱਲਦਾ ਹੈ, ਤਾਕਤ ਉਦੋਂ ਵੀ ਵਰਤਦੀ ਹੈ ਜਦੋਂ ਬੰਦ ਬੰਦ ਕੱਟਿਆ ਜਾਂਦਾ ਹੈ, ਤਾਕਤ ਉਦੋਂ ਵੀ ਵਰਤਦੀ ਹੈ ਜਦੋਂ ਤੱਤੀਆਂ ਤਵੀਆਂ ਤੇ ਬੈਠੇ ਨੇ, ਤਾਕਤ ਵਰਤਦੀ ਹੈ। ਉਹ ਸੀ ਵੀ ਨਹੀਂ ਕਰਦੇ ਪਿਆਰ ਵਾਲੇ, ਕੀ ਹੈ ਇਹ? ਤਾਕਤ ਹੈ ਗੁਰਬਾਣੀ ਦੀ। ਇੱਥੇ ਪਾਤਸ਼ਾਹ ਜੀ ਕਹਿੰਦੇ ਨੇ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਣ, ਲੋਕ ਮੈਨੂੰ ਸਿੱਧ ਆਖਣ, ਲੋਕ ਮੇਰਾ ਨਾਂ ਜਾਣਨ। ਫਿਰ ਕਹਿੰਦੇ ਨੇ ਗੁਪਤ ਪ੍ਰਗਟ ਹੋਏ ਵੈਸਾ ਲੋਕ ਰਾਖੈ ਭਾਉ। ਭਾਵੇਂ ਮੈਨੂੰ ਇੰਨੀ ਤਾਕਤ ਮਿਲ ਜੇ ਕਿ ਮੈਂ ਆਪਣੇ ਆਪ ਨੂੰ ਗੁਪਤ ਵੀ ਕਰ ਲਵਾਂ, ਓਹਲੇ ਕਰ ਲਵਾਂ। ਐਸੀ ਰਿੱਧੀਆਂ ਸਿੱਧੀਆਂ ਹੈਗੀਆਂ ਸੀ ਪਿਆਰ ਵਾਲਿਓ, ਹੈਗੀਆਂ ਨੇ। ਆਪਣੇ ਆਪ ਨੂੰ ਲੋਕ ਗਾਇਬ ਕਰ ਲੈਂਦੇ ਸੀ, ਫਿਰ ਆ ਜਾਂਦੇ ਸੀ, ਫਿਰ ਸਰੀਰ ਛੱਡ ਦੇਣਾ, ਦਸਵੇਂ ਦਵਾਰ 'ਚ ਸਵਾਸ ਚੜਾ ਲੈਣੇ, ਫਿਰ ਆ ਜਾਣਾ।
ਉਹ ਕਹਿੰਦੇ ਨੇ ਭਾਵੇਂ ਐਵੇਂ ਦੀ ਤਾਕਤ ਆ ਜੇ, ਮੈਂ ਆਪਣੇ ਆਪ ਨੂੰ ਗੁਪਤ ਕਰ ਲਵਾਂ, ਲੋਕਾਂ ਦੇ ਵਿੱਚ ਬੈਠਾ ਉਹਨਾਂ ਨੂੰ ਆਪਣਾ ਸਾਰਾ ਪ੍ਰਭਾਵ ਮੈਂ ਦਿਖਾਵਾਂ, ਲੋਕ ਮੇਰੇ ਤੇ ਮੇਰਾ ਸਤਿਕਾਰ ਕਰਨ, ਲੋਕ ਮੇਰੇ ਤੋਂ ਪ੍ਰਭਾਵਿਤ ਹੋ ਜਾਣ, ਇੰਨਾ ਕੁਝ ਵੀ ਮੈਨੂੰ ਪ੍ਰਾਪਤ ਹੋ ਜੇ। ਫਿਰ ਕਹਿੰਦੇ ਨੇ ਮਤ ਦੇਖ ਭੁੱਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾ। ਫਿਰ ਵੀ ਪਾਤਸ਼ਾਹ ਜੀ ਕਿਰਪਾ ਕਰੀ, ਭਾਵੇਂ ਰਿੱਧੀਆਂ ਸਿੱਧੀਆਂ ਮਿਲ ਜਾਣ, ਭਾਵੇਂ ਤਾਕਤਾਂ ਮਿਲ ਜਾਣ, ਪਰ ਤੂੰ ਨਾ ਮੇਰੇ ਮਨ ਤੋਂ ਵਿਸਰੇ, ਤੂੰ ਮੈਨੂੰ ਹਮੇਸ਼ਾ ਚੇਤੇ ਰਵੇ। ਤੇਰੀ ਕਿਰਪਾ ਤੋਂ ਬਿਨਾਂ ਮੈਂ ਕੱਖ ਦਾ ਵੀ ਨਹੀਂ, ਤੇਰੀ ਕਿਰਪਾ ਤੋਂ ਬਿਨਾਂ ਮੇਰੇ ਕੋਲ ਕੁਝ ਵੀ ਨਹੀਂ। ਪਾਤਸ਼ਾਹ ਜੀ ਕਿਰਪਾ ਕਰੀ। ਹੁਣ ਆਖਰੀ ਮਾਇਆ ਆ ਗਈ, ਰਾਜਸੀ ਮਾਇਆ। ਇਹਦੇ ਵਿੱਚ ਪਾਤਸ਼ਾਹ ਜੀ ਕੀ ਕਹਿੰਦੇ ਨੇ? ਸੁਲਤਾਨ ਹੋਵਾਂ ਮੇਲ ਲਸ਼ਕਰ ਤਖਤ ਰਾਖਾਂ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ। ਮੈਂ ਸੁਲਤਾਨ ਬਣ ਜਾਵਾਂ, ਰਾਜਾ ਬਣ ਜਾਵਾਂ, ਮੇਰੇ ਕੋਲ ਬਹੁਤ ਵੱਡੀ ਸੈਨਾ ਹੋਵੇ, ਲਸ਼ਕਰ ਹੋਵੇ, ਤਖਤ ਤੇ ਮੈਂ ਬੈਠਾ, ਬਹੁਤ ਵੱਡਾ ਮੇਰਾ ਤਖਤ ਹੋਵੇ, ਤਖਤ ਤੇ ਮੈਂ ਪੈਰ ਰੱਖਾਂ, ਹੁਕਮ ਹਾਸਲ ਕਰੀ ਬੈਠਾ, ਮੇਰਾ ਹੁਕਮ ਸਾਰੇ ਮੰਨਣ, ਜਿਹਨੂੰ ਮੈਂ ਕੋਈ ਹੁਕਮ ਕਰ ਦੇਵਾਂ ਉਹ ਮੇਰਾ ਹੁਕਮ ਮੰਨੇ, ਹਰ ਥਾਂ ਤੇ ਮੇਰਾ ਹੁਕਮ ਚੱਲੇ। ਬਾਦਸ਼ਾਹ ਜੀ ਕਹਿੰਦੇ ਨੇ ਫਿਰ ਵੀ ਐ ਰੱਬ ਜੀ, ਇਹ ਸਾਰਾ ਕੁਝ ਮੈਨੂੰ ਪ੍ਰਾਪਤ ਹੋ ਜਾਵੇ, ਪਰ ਮੈਂ ਤੈਨੂੰ ਨਾ ਭੁੱਲਾਂ, ਤੈਨੂੰ ਨਾ ਭੁੱਲਾਂ, ਮੈਂ ਆਜ਼ਾਦ ਰਵਾਂ, ਮੈਂ ਖਾਲਿਸ ਰਵਾਂ। ਬਾਬਾ ਰਾਮ ਰਾਏ ਨੇ ਕੀ ਕੀਤਾ ਸੀ ਪਿਆਰ ਵਾਲੇ? ਜਦੋਂ ਤੱਕ ਖਾਲਸ ਸੀ, ਆਪਣੀ ਆਜ਼ਾਦੀ ਦੇ ਵਿੱਚ ਸੀ, ਆਪਣੇ ਫੈਸਲੇ ਆਪ ਲੈਂਦੇ ਸੀ, ਪਰ ਜਦੋਂ ਰਾਜਸੀ ਪ੍ਰਭਾਵ ਦੇ ਥੱਲੇ ਆ ਗਏ, ਔਰੰਗਜ਼ੇਬ ਦੇ ਪ੍ਰਭਾਵ ਦੇ ਥੱਲੇ ਆ ਗਏ, ਪੰਕਤੀਆਂ ਹੀ ਬਦਲ ਕੇ ਰੱਖ ਦਿੱਤੀਆਂ, ਪੰਕਤੀਆਂ ਗੁਰਬਾਣੀ ਦੀ ਬਦਲ ਕੇ ਰੱਖ ਦਿੱਤੀਆਂ। ਫਿਰ ਸਾਰੀ ਜ਼ਿੰਦਗੀ ਉਸ ਰਾਜਸੀ ਪ੍ਰਭਾਵ ਦੇ ਥੱਲੇ ਹੀ ਕੱਢੀ ਉਹਨਾਂ ਨੇ ਪਿਆਰ ਵਾਲੇ। ਅੰਤ ਵੀ ਬੜਾ ਮਾੜਾ ਹੋਇਆ ਸੀ। ਉਹਨਾਂ ਦੇ ਆਪਣੇ ਬੰਦਿਆਂ ਨੇ ਹੀ ਰਜਾਈ 'ਚ ਬੰਨ੍ਹ ਕੇ ਸਾੜ ਕੇ ਉਹਨਾਂ ਨੂੰ ਖਤਮ ਕਰ ਦਿੱਤਾ ਸੀ। ਦੇਹਰਾਦੂਨ ਦੇ ਇਲਾਕੇ ਦੇ ਵਿੱਚ ਪਿਆਰ ਵਾਲਿਓ, ਦੇਹਰਾਦੂਨ ਦਾ ਇਲਾਕਾ, ਦੂਨ ਦਾ ਇਲਾਕਾ ਜਿਹੜਾ ਹੈ, ਉਹਨਾਂ ਨੂੰ ਦਿੱਤਾ ਸੀ ਔਰੰਗਜ਼ੇਬ ਨੇ। ਇਹ ਹਾਲਤ ਹੁੰਦੀ ਹੈ ਜਦੋਂ ਅਸੀਂ ਰਾਜਸੀ ਪ੍ਰਭਾਵ ਦੇ ਥੱਲੇ ਆ ਜਾਂਦੇ ਹਾਂ, ਫਿਰ ਅਸੀਂ ਫੈਸਲੇ ਆਪਣੇ ਆਪ ਨਹੀਂ ਲੈ ਸਕਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਿਖਾਇਆ ਕਿ ਤੁਸੀਂ ਆਪਣੇ ਫੈਸਲੇ ਆਪ ਲੈਣਾ ਸਿੱਖੋ। ਜਦੋਂ ਤੱਕ ਰਾਜਸੀ ਪ੍ਰਭਾਵ ਦੇ ਥੱਲੇ ਹੋਵੋਗੇ ਤੁਸੀਂ ਗੁਲਾਮ ਹੋ, ਤੇ ਖਾਲਸਾ ਕਦੇ ਗੁਲਾਮ ਨਹੀਂ ਹੁੰਦਾ। ਖਾਲਸਾ ਆਜ਼ਾਦ ਹੈ ਪਿਆਰ ਵਾਲਿਓ, ਖਾਲਸਾ ਨਹੀਂ ਕਦੇ ਗੁਲਾਮ ਹੁੰਦਾ। ਰਾਜਸੀ ਪ੍ਰਭਾਵ ਦੇ ਥੱਲੇ ਆਓਗੇ, ਪਾਤਸ਼ਾਹ ਜੀ ਕਹਿੰਦੇ ਨੇ ਇਹ ਬਹੁਤ ਵੱਡੀ ਮਾਇਆ ਹੈ, ਤੁਸੀਂ ਆਪਣੇ ਫੈਸਲੇ ਆਪ ਨਹੀਂ ਲੈ ਸਕਦੇ। ਚਾਰ ਤਰ੍ਹਾਂ ਦੀ ਮਾਇਆ ਸਾਨੂੰ ਪਾਤਸ਼ਾਹ ਜੀ ਨੇ ਵਿਖਾਈ ਹੈ। ਆਖਰ ਦੇ ਵਿੱਚ ਇਹੀ ਕਹਿ ਦਿੰਦੇ ਨੇ, ਮਤ ਦੇਖ ਭੁੱਲਾਂ ਵਿਸਰੈ, ਤੇਰਾ ਚਿਤ ਨਾ ਆਵੈ ਨਾਉ। ਪਾਤਸ਼ਾਹ ਜੀ ਤੂੰ ਕਿਰਪਾ ਕਰੀਏ, ਸਾਰਾ ਕੁਝ ਵੇਖ ਕੇ ਵੀ, ਸਾਰਾ ਕੁਝ ਪ੍ਰਾਪਤ ਵੀ ਮੈਨੂੰ ਹੋ ਜਾਵੇ, ਫੇਰ ਵੀ ਮੈਂ ਤੇਰਾ ਨਾਮ ਨਾ ਭੁੱਲਾਂ, ਤੈਨੂੰ ਨਾ ਵਿਸਰਾਂ, ਤੂੰ ਹਮੇਸ਼ਾ ਮੇਰੇ ਹਿਰਦੇ ਘਰ ਦੇ ਵਿੱਚ ਹਮੇਸ਼ਾ ਰਵੇ, ਮੌਜੂਦ ਰਵੇ, ਪਰਪੱਕ ਰਵੇ, ਇੰਨੀ ਕੁ ਕਿਰਪਾ। ਬਹੁਤ ਸੋਹਣਾ ਸਤਿਗੁਰਾਂ ਨੇ ਇਸ ਸ਼ਬਦ ਦੇ ਰਾਹੀਂ ਸਾਨੂੰ ਸਮਝਾਇਆ ਹੈ। ਬਾਕੀ ਹੌਲੀ ਹੌਲੀ ਵਿਚਾਰ ਚੱਲ ਰਹੀ ਹੈ ਭਾਈ, ਆਇਆ ਕਰੋ, ਬੜਾ ਕੁਝ ਤੁਹਾਨੂੰ ਗੁਰਬਾਣੀ ਦੇ ਵਿੱਚੋਂ ਪਤਾ ਲੱਗਣਾ ਹੈ।
ਬੜਾ ਕੁਝ ਸੁਣਨ ਨੂੰ ਮਿਲਣਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਆਖਰ ਸਾਨੂੰ ਕੀ ਕੀ ਸਮਝਾ ਰਹੀ ਹੈ, ਕੀ ਕੀ ਸੁਨੇਹਾ ਦੇ ਰਹੀ ਹੈ ਤੇ ਅਸੀਂ ਜ਼ਿੰਦਗੀ ਦੇ ਵਿੱਚ ਕਿਵੇਂ ਧਾਰਨ ਕਰਨਾ ਹੈ, ਸਾਰਾ ਕੁਝ ਪਾਤਸ਼ਾਹ ਜੀ ਨੇ ਸਾਨੂੰ ਸਿਖਾ ਦੇਣਾ ਹੈ। ਲੋੜ ਹੈ ਸੁਣਨ ਦੀ, ਵਿਚਾਰਨ ਦੀ, ਧਾਰਨ ਕਰਨ ਦੀ। ਜਦੋਂ ਵਿਚਾਰਾਂਗੇ, ਧਾਰਨ ਕਰਾਂਗੇ, ਸੁਣਾਂਗੇ, ਜ਼ਿੰਦਗੀ ਬਹੁਤ ਸੁਖਾਲੀ ਹੋ ਜਾਣੀ। ਜਿਹੜੇ ਕਹਿੰਦੇ ਨੇ ਨਾ ਹਾਏ ਦੁੱਖ, ਹਾਏ ਬਿਮਾਰੀ, ਹਾਏ ਇਹ ਉਹ, ਇਹ ਹਾਏ ਖਤਮ ਹੋ ਜਾਣੀ ਹੈ ਜਦੋਂ ਅੰਦਰੋਂ ਗੁਰਬਾਣੀ ਦੇ ਨਾਲ ਤੁਸੀਂ ਜੁੜ ਗਏ। ਫਿਰ ਸਭ ਕੁਝ ਖਤਮ ਹੋ ਜਾਣਾ ਹੈ, ਕੇਵਲ ਤੇ ਕੇਵਲ ਗੁਰੂ ਯਾਦ ਰਹਿਣਾ ਹੈ। ਹਮੇਸ਼ਾ ਮੂੰਹ ਦੇ ਵਿੱਚ ਗੁਰੂ ਦਾ ਜ਼ਿਕਰ ਆਏਗਾ, ਗੁਰੂ ਦਾ।